ਅ, ਅ, ਗੁਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਡਿਆ ਸੀ, ਇਹਨਾਂ ਰਾਹ 'ਚ ਚੰਗੀ ਵਾਲਿਆਂ ਨੇ, ਹਾਂਜੀ, ਇਲੈਕਸ਼ਨ ਡਿਊਟੀ ਸੀ, ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ।
ਇਹ ਇਲੈਕਸ਼ਨ ਡਿਊਟੀ ਸੀ? ਹੂੰ।
ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ, ਚਲੋ ਉਹਨਾਂ ਫੋਨ ਕੀਤਾ, ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ, ਤੇ ਉਹਨਾਂ ਦੇ ਸਾਰੇ ਘਰ ਦੇ ਜੀਆਂ ਨੇ ਰਲ ਕੇ ਸਾਡੇ ਬੱਚੇ ਨੂੰ ਮਾਰ ਸੁੱਟਿਆ।
ਕੌਣ ਨੇ ਉਹ ਭੈਣ ਜੀ?
ਪਤਾ ਨਹੀਂ।
ਨਹੀਂ, ਉਹ ਤੁਹਾਡੇ ਬੇਟੇ ਦੇ ਦੋਸਤ ਹੈ?
ਹਾਂਜੀ, ਦੋਸਤ ਹੀ।
ਜਿਹੜੇ ਦੋਸਤਾਂ ਬੁਲਾਇਆ? ਅੱਛਾ ਜੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਸਾਨੂੰ ਤੇ ਮਨੇਰੇ ਫੋਨ ਗਿਆ ਵਾ।
ਸਾਢੇ ਸਾਢੇ ਬਾਰਾਂ ਵਜੇ ਫੋਨ ਆਇਆ ਜੀ ਰਾਤ।
ਨਹੀਂ, ਤੁਹਾਨੂੰ ਉਹ ਫਿਰ ਕਿੱਥੋਂ ਮਿਲਿਆ?
ਗੁਰੂ ਨਾਨਕ ਹਸਪਤਾਲ ਇਹਨਾਂ ਖੜਿਆ ਵਾ, ਪਰ ਮਿਲਿਆ ਨਹੀਂ ਸਾਨੂੰ।
ਹਾਂਜੀ, ਹਸਪੀਟਲ ਲੈ ਗਏ, ਉਹੀ ਚ- ਆਪ ਹੀ ਚੁੱਕ ਕੇ ਲੈ ਗਏ, ਉਹਦੇ ਕੱਪੜੇ ਵੀ ਉਹਨਾਂ ਪਾਏ ਸੀ।
ਸਾਨੂੰ ਅਜੇ ਤੱਕ ਨਹੀਂ ਮਿਲਿਆ ਜੇ ਉਹ।
ਉਹ ਨੌਜਵਾਨ ਪਹਿਲਾਂ ਵੀ ਕਦੀ ਤੁਹਾਡੇ ਘਰ ਆਏ?
ਹਾਂਜੀ।
ਪਹਿਲਾਂ ਵੀ ਉਹ ਮੁੰਡੇ ਆਉਂਦੇ ਸੀ
ਨਹੀਂ ਆਏ ਜੀ।
ਨਹੀਂ, ਸਾਡੇ ਘਰ ਨਹੀਂ ਸੀ ਆਏ।
ਤੁਹਾਨੂੰ ਪਤਾ ਕਿਹੜੇ ਮੁੰਡੇ?
ਇਹ ਡੇਰਾ ਬਾਬਾ ਨਾਨਕ ਤੋਂ ਡਿਊਟੀ।
ਕੀ ਮੁੰਡਾ ਮੁੰਡੇ ਦਾ ਨਾਂ ਕੀ ਆ ਤੇ ਕਿਹੜੇ ਮਹਿਕਮੇ ਸੀਗੇ?
ਸਚਿਨ। ਇਹ ਪੀ ਡਬਲਯੂ ਡੀ ਮਹਿਕਮੇ ਦੇ।
ਅਹ ਕੀ ਗੱਲ ਹੋਈ ਸਾਰੀ?
ਇਹ ਡੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ, ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ। ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ, ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ। ਉਸ ਤੋਂ ਬਾਅਦ ਇਹ ਆਪ ਹੀ ਅੰਮ੍ਰਿਤਸਰ ਲੈ ਗਏ ਆ। ਉਹ ਸਾਢੇ ਬਾਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਉੱਥੇ ਡੈੱਡ ਬੋਡੀ ਵੀ ਨਹੀਂ ਸਾਨੂੰ ਵਿਖੀ ਜੇ, ਅੱਜ ਤੱਕ ਨਹੀਂ ਵਿਖੀ ਜੇ। ਕੱਲ੍ਹ ਦਾ ਛੇ ਸੱਤ ਵਜੇ ਦਾ ਆਇਆ ਜੇ, ਉਹ ਵੀ ਇਹਨਾਂ ਮਿੰਟੋ ਮਿੰਟ ਡੈੱਡ ਹਾਊਸ 'ਚ ਭੇਜਤੀ, ਜੋ ਕਰਤਾ ਜੇ ਕਰਤਾ ਜੇ।
ਐਸਐਚਓ ਕੋਈ ਐਸਐਚਓ ਨੇ ਤੇ ਸੁਣਵਾਈ ਨਹੀਂ ਕੀਤੀ ਉਹਨਾਂ ਵਾਸਤੇ।
ਸਵੇਰ ਦਾ ਪੰਜ ਵਜੇ ਦਾ ਇੱਥੇ ਬੁਲਾਇਆ ਜੇ। ਐਸਐਚਓ ਕਦੀ ਕਹਿੰਦਾ ਮੈਂ ਉਹਦਾ ਨਾਂ ਨਹੀਂ ਲਿਖਣਾ, ਕਦੀ ਉਹਦਾ ਨਹੀਂ ਲਿਖਣਾ ਜੇ।
ਇਹ ਐਸਐਚਓ ਕਹਿਣ ਡਿਆ ਵਾ।
ਤੁਸੀਂ ਬਾ- ਨਾਂ ਦੱਸੇ ਉਹਨਾਂ ਨੂੰ ਜਿਹੜੇ ਮੁੰਡੇ?
ਦੱਸੇ ਸਵੇਰ ਦੇ ਪੰਜ ਵਜੇ ਦੀ
ਹਾਂਜੀ, ਉਹਨਾਂ ਦੇ ਸਾਰੇ
ਕਿ-
ਲਿਸਟ, ਕਦੀ ਉਧਰਲੇ ਕਮਰੇ 'ਚ ਵੜ ਜਾਂਦੇ
ਘਰ ਦੇ ਪਰਿਵਾਰ ਹੀ ਆ।
ਕੌਣ ਨੇ ਮੁੰਡੇ,
ਆ।
ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ
ਕੀ ਕੀ ਨਾਂ?
ਨਹੀਂ, ਕੋਈ ਨਹੀਂ ਆ।
ਕੋਈ ਨਹੀਂ ਹੈਗੀ ਜੀ, ਕੋਈ ਨਹੀਂ।
ਨਹੀਂ, ਮੈਂ ਕਿਹਾ ਕੀ ਨਾਂ ਆ ਮੁੰਡਿਆਂ ਅਹ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ, ਕੌਣ, ਕੀ ਨਾਂ ਦੱਸਿਆ ਉਹਨਾਂ ਦਾ?
ਇੱਕ ਦੋ ਲਿਖਾਏ ਜੇ, ਹੁਣ ਗਿਆ ਵਾ, ਫਿਰ ਚੱਕਰ ਮਾਰ ਕੇ ਆ ਗਿਆ ਜੇ, ਹੁਣ ਗਿਆ ਜੇ।
ਨਹੀਂ, ਮੁੰਡੇ ਕਿਹੜੇ ਨੇ, ਕੀ ਨਾਂ ਲਿਖਾਇਆ ਤੁਸੀਂ?
ਨਹੀਂ, ਇੱਥੋਂ ਵਾਲੀ ਪੁਲਿਸ
ਇੱਕ ਮਿੰਟ, ਕੀ ਕੀ ਨਾਂ ਸੀ ਇਹਨਾਂ ਦੇ? ਸੁਨੀਲ, ਸੁਨੀਲ ਜੇ,
ਭਾਜੀ ਆ ਜਾਓ ਅੱਗੇ,
ਇਹ ਲੈ ਉਹਦੇ ਫਾਦਰ ਸਾਹਿਬ ਨਾਲ।
ਆ ਆ ਜਾਓ ਅੱਗੇ ਆ ਜਾਓ। ਹਾਂਜੀ।
ਸੁਨੀਲ ਉਹਦੇ ਫਾਦਰ ਸਾਹਿਬ ਹੈ ਨਾਲ।
ਹਾਂਜੀ,
ਅੱਛਾ,
ਕਿੱਥੋਂ ਦੇ ਨੇ ਉਹ?
ਇਹ ਝੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ ਕੋਈ, ਪਤਾ ਨਹੀਂ ਛੋਟਾ ਜਿਹਾ।
ਇੱਥੋਂ ਵਾਲਾ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਨੂੰ ਕੀ ਕਹਿ ਰਿਹਾ?
ਸਾਨੂੰ ਤੰਗ ਪਰੇਸ਼ਾਨੀ ਕਰਨ ਡਿਆ ਜੀ ਕੱਲ ਦਾ, ਕੋਈ ਨਿਆਂ ਹੀ ਨਹੀਂ ਹੈਗਾ, ਕੋਈ ਸੁਣਾਈ ਨਹੀਂ, ਇੱਕ
ਕੱਲ ਕੱਲ
ਨਹੀਂ ਭਾਜੀ,
ਪੈਸੇ ਦੀ ਸੁਣਾਈ ਨਹੀਂ।
ਕਦੋਂ ਕਿੰਨੇ ਕੁ ਵਜੇ ਮੌਤ ਹੋਈ ਹੈ?
ਰਾਤੀ ਸਰ ਅਸੀਂ ਮੇਰੇ ਖਿਆਲ ਤਾਂ ਲਾਸ਼ ਦੇ ਲਾਗੇ ਤਰਸਦੇ ਰਹੇ, ਤੜਫਦੇ ਰਹੇ ਆ ਵੇਖਣ ਨੂੰ। ਸਾਢੇ ਬਾਰਾਂ ਵਜੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਫੇਰ ਕਿਤੇ ਜਾ ਕੇ ਪੁਲਿਸ ਦੇਰ ਤੋਂ ਗਈ ਆ।
ਮੁੰਡਾ ਵਿਆਹ?
ਅਦਰਵਾਈਜ਼ ਇੱਥੇ ਮੁੰਡਾ ਸਾਡਾ ਰਿਪੋਰਟ ਲਿਖਾਉਣ ਆਇਆ ਚੌਕੀ, ਸਾਡਾ ਛੋਟਾ ਮੁੰਡਾ ਨਿੱਕਾ ਆਇਆ ਸੀਗਾ।
ਨਹੀਂ, ਕੁਮਾਰਾ ਜੀ।
ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਹਿੰਦੇ ਕੀ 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 ਸਾਡੇ ਕੋਲ ਕੀ ਸਬੂਤ ਹੈ,
ਇਹ ਕਤਲ ਹੋਣ ਦਾ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸਾਡੇ ਨੂੰ ਪਤਾ ਹੀ ਨਹੀਂ ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ।
ਤੇ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ ਦਾ ਤੇ ਆ ਜਾਂ ਜ- ਅਹ ਕੋਈ ਅਹ, ਸਾਜ਼ਿਸ਼ ਅਹ, ਤਹਿਤ ਮਾਰ?
ਇਹਨਾਂ ਦੀ ਸਰ ਗੱਲ, ਮੁੰਡਾ ਬੜਾ ਵਧੀਆ ਆ, ਨੌਕਰੀ ਕਰਨ ਡਿਆ, ਪੀ ਡਬਲਯੂ ਡੀ ਚ ਮੁਲਾਜ਼ਮ ਆ, ਇੱਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ। ਉੱਥੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਇਹਨੂੰ ਸੱਦਿਆ ਸੁਨੀਲ ਨੇ, ਇਹਨੇ ਘਰ ਸੱਦ ਕੇ ਫਿਰ ਇਹਨੂੰ ਮਾਰਿਆ ਗਿਆ, ਬੜੀ ਪਲੈਨਿੰਗ ਦੇ ਨਾਲ ਮਾਰਿਆ ਗਿਆ।
ਇਹ ਯਾਰ ਦੋਸਤ ਨੇ ਉਹ?
ਹਾਂਜੀ, ਸੁਨੀਲ ਮੈਨੂੰ ਇਹ ਸੁਣਨ ਚ ਆਇਆ ਵੀ ਕਹਿੰਦੇ ਇਕੱਠੇ ਪੜ੍ਹਦੇ ਰਹੇ ਆ।
ਉਹ ਵੀ ਇਹ ਦੱਸਦਾ, ਐਸਐਚਓ ਦੱਸਦਾ, ਸਾਨੂੰ ਨੀ ਕਿਸੇ ਨੂੰ ਪਤਾ ਜੋ।
ਉਹ ਵੀ ਇਹ ਦੱਸਦਾ, ਜਦ ਕਿ ਅਸੀਂ ਕਦੀ ਉਹਨੂੰ ਵੇਖਿਆ ਨਹੀਂ, ਸਾਡਾ ਭਰਾ ਉਹ, ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ, ਉਹਦੀ ਮਾਂ ਨੂੰ ਨਹੀਂ ਪਤਾ। ਉਹ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸੱਚਨ ਦੇ? ਕਹਿੰਦੇ ਮੈਨੂੰ ਘਰ ਦਾ ਵੀ ਨਹੀਂ ਪਤਾ। ਦੱਸੋ ਇਹ ਕਿਸੇ ਦਾ ਸੱਜਣ ਹੈ ਜੀ?
ਡਿਊਟੀ ਤੋਂ ਜਦੋਂ ਆਇਆ, ਘਰੋਂ ਹੋ ਕੇ ਵਾਪਸ ਆਇਆ?
ਨਾ, ਸਿੱਧਾ ਗਿਆ,
ਨਹੀਂ ਨਹੀਂ, ਇੱਥੋਂ ਹੀ ਚੱਲ ਗਿਆ ਜੀ।
ਅੱਛਾ।
ਸਿੱਧਾ ਗਿਆ। ਇਹ ਸਾਡੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪਰਦਾ ਪਾਉਂਦੇ ਨੇ।
ਤੁਹਾਨੂੰ
ਜਿਹੜਾ ਸੁਨੀਲ ਆ, ਉਹਦੀ ਘਰ ਦੀ ਸਿੱਧਾ ਸਿੱਧਾ ਕਰੇ ਧੰਦਾ ਕਰਦੀ ਆ, ਸਾਫ਼ ਸਪਸ਼ਟ ਜਿੱਥੋਂ
ਨਹੀਂ, ਪੁਲਿਸ ਕੀ ਕਹਿ ਰਹੀ ਆ?
ਹੂੰ ਹੂੰ
ਇਹ ਗੱਲਬਾਤ ਹੋਈ ਆ। ਉਹਨਾਂ ਨੇ ਅੱਗੇ ਵੀ ਕਤਲ ਕੀਤਾ, ਰਤਾ ਸ਼ਰਤ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ,
ਹੂੰ
ਉਹਦੀ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨੂੰ ਫੜਿਆ। ਸਿੱਧੀਆਂ ਗੱਲਾਂ ਸਾਡੇ ਕੋਲ ਸਰ ਕਹਿੰਦੇ ਜੀ ਅਸੀਂ ਨਹੀਂ ਰਿਪੋਰਟ ਕਰਨੀ।
ਨਹੀਂ, ਪੁਲਿਸ ਤੁਹਾਨੂੰ ਸਿੱਧੇ ਲਫ਼ਜ਼ਾਂ 'ਚ ਕੀ ਕਹਿ ਰਹੀ ਹੈ?
ਹੁਣ ਕੀਤੀ ਜੇ, ਉਹ ਵੀ ਮੈਂ ਆਪਣੀ ਜੱਦੋ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ। ਬੜੀ ਮੇ ਪਿੰਡ ਸਾਰਾ ਮੇਰੇ ਦੁਆਲੇ ਹੋ ਗਿਆ, ਤੂੰ ਸਾਡਾ ਮੁੰਡਾ ਕਿੱਦਾਂ ਲੈਣ ਆ ਗਿਆ?
ਚੰਗੀ
ਹੁਣ ਲੈ ਕੇ ਆ ਮੈਂ ਹੱਥ ਜੋੜ ਕੇ ਪੈਰੀ ਪੈ ਕੇ ਤਰੋ ਕੇ, ਸਾਡੇ ਬੱਚੇ ਦਾ ਨਿਆੜੀ ਲਾਸ਼ ਰੁਲਣੀ ਸਾਡੀ, ਇਹ ਸਾਡੀ ਸੁਣਵਾਈ ਨਹੀਂ ਕਰਨ ਦੇ, ਉੱਥੇ ਸਾਡੀ ਲਾਸ਼ ਰੁਲਣ ਆ, ਬੀਬੀਆਂ ਸਾਡੀਆਂ ਵੱਖਰੀਆਂ ਰੋਂਦੀਆਂ ਫਿਰਦੀਆਂ, ਤੁਸੀਂ ਸਾਨੂੰ ਕੀ ਨਿਆਂ ਦੇਂਦੇ ਜੇ?
ਹੁਣ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ?
ਹੁਣ ਭਰੋਸਾ ਉਸ ਉਹ ਵੀ ਮੇਰਾ ਇਹੀ ਕੀਤਾ ਨਾ, ਮੁੰਡੇ ਨੂੰ ਲਿਆਂਦਾ, ਬਿਆਨ ਦਵਾਏ ਉਹਦੇ, ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ।
ਅੱਛਾ।
ਹੁਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ, ਖਾਲੀ ਘਰ ਆ, ਕੋਈ ਨਹੀਂ ਹੈਗਾ,
ਖਾਲੀ ਘਰ ਜੇ।
ਤੁਹਾਨੂੰ ਤਸੱਲੀ ਨਹੀਂ ਪੁਲਿਸ ਦੇ
ਸਾਨੂੰ ਨਹੀਂ ਹੋਈ ਜੀ,
ਨਹੀਂ ਹੈਗੀ, ਨਹੀਂ ਹੈਗੀ ਜੀ, ਨਹੀਂ
ਪੁਲਿਸ ਦੀ ਕਾਰਵਾਈ?
ਨਹੀਂ ਹੋਈ।
ਜੀ, ਨਹੀਂ।
ਸਿੱਧੀ ਸਿੱਧੀ ਗੱਲ ਆ। ਸਾਡੇ ਤੇ ਭਾਵੇਂ ਉਲਟਾ ਸਾਡੇ ਤੇ ਪਰਚਾ ਕਰਦੇ, ਰੰਜਿਸ਼ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਸਾਨੂੰ ਡਰ ਨਹੀਂ, ਕੋਈ ਖੌਫ ਨਹੀਂ।
ਉਹ ਕਹੀ ਜਾਂਦੇ ਤੁਹਾਡੇ ਕੋਲ ਕੋਈ ਸਬੂਤ ਹੈ ਤੇ ਦਵਾਈ ਕਰਦੇ ਆ।
ਸਾਡਾ ਬੱਚਾ ਗਿਆ ਵਾ, ਜੋ ਸੱਚੀਆਂ ਗੱਲਾਂ ਹੀ ਕਵਾਂਗੇ, ਅੱਜ ਵੀ ਕਵਾਂਗੇ, ਕੱਲ ਫੇਰ ਮੀਡੀਆ ਬੁਲਾਵਾਂਗੇ ਆਪਾਂ।
ਇਹ ਨਾ ਜੀ ਸਚਿਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ, ਆਪਸ ਵਿੱਚ ਯਾਰ ਦੋਸਤ ਸੀਗੇ ਤੇ ਇਹਨਾਂ ਪਹਿਲੋਂ ਆਪ ਇਕੱਠਿਆਂ ਬੈਠਿਆਂ ਕਿਤੇ ਦਾਰੂ ਦੂਰੂ ਪੀਤੀ ਆ। ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਿਨ ਤੇ ਸੁਨੀਲ। ਸਚਿਨ ਜਿਹੜਾ ਇਹ ਹੈਗਾ ਜੀ ਧਰਮਕੋਟ ਪੱਤਨ ਦਾ, ਤੇ ਜਿਹੜਾ ਆਪਣਾ ਸੁਨੀਲ ਆ ਇਹ ਹੈਗਾ ਵਾ, ਅਹ, ਤਲਵੰਡੀ ਹਿੰਦੂਆਂ ਪੱਤੀ ਦਾ। ਇਹਨਾਂ ਰਮਦਾਸੋਂ ਸ਼ਰਾਬ ਪੀਤੀ, ਜਿੱਥੋਂ ਸਾਨੂੰ ਪਤਾ ਲੱਗਾ ਮੁੜ ਕੇ ਘਰ ਆ ਕੇ ਸ਼ਰਾਬ ਪੀਤੀ। ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਕੋਈ ਹੋਈ ਆ। ਬਹਿਸ ਬਸਾਈਆ ਹੋਣ ਤੋਂ ਬਾਅਦ ਇਹ ਜਦੋਂ ਘਰੋਂ ਨੂੰ, ਅਹ, ਵਾਪਸ ਨਹੀਂ ਗਿਆ, ਇਹਦੀ ਮਗਰ ਮਾਤਾ ਵੀ ਆਈ ਆ ਪਤਾ ਲੈਣ ਵੀ ਗਿਆਰਾਂ ਵੱਜ ਗਏ ਆ, ਮੈਂ ਪਤਾ ਕਰਾਂ ਕਿਉਂ ਨਹੀਂ ਆਇਆ। ਇਹ ਜਦੋਂ ਤੂੰ ਤੂੰ ਮੈਂ ਮੈਂ ਕਰਨ ਡਏ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਾਹੋਂ ਫੜ ਕੇ ਲੱਗੀ ਬਾਹਰ ਲਿਆਉਣ, ਤੇ ਉਹਨੇ ਸਚਿਨ ਨੇ, ਸੁਨੀਲ ਨੇ ਤੇ ਯਾਰ ਨੇ ਸਚਿਨ ਦੀ ਬਾਂਹ ਫੜ ਲਈ ਆ, ਇਹਦੇ ਪਿਓ ਨੇ ਢਿੱਡ 'ਚ ਖੰਜਰ ਮਾਰਤਾ।
ਇਹ ਸੁਨੀਲ ਨੇ ਜੀ?
ਸ- ਸ- ਅਹ ਨਹੀਂ ਜੀ, ਸਚਿਨ ਦੇ। ਸੁਨੀਲ ਸੁਨੀਲ ਨੇ ਬਾਂਹ ਫੜੀ ਆ ਤੇ ਇਹਦੇ ਪਿਓ ਸਤਨਾਮ ਨੇ ਇਹਦੇ ਢਿੱਡ 'ਚ ਖੰਜਰ ਮਾਰਿਆ, ਧੁੰਨੀ ਲੱਗ ਗਏ।
ਇਹ ਸੁਨੀਲ ਦੇ ਪਿਤਾ ਨੇ ਮਾਰਿਆ?
ਸੁਨੀਲ ਦੇ ਪਿਤਾ ਨੇ, ਸਤਨਾਮ ਨੇ, ਸਤਨਾਮ ਨੇ ਸਚਿਨ ਨੂੰ ਮਾਰਿਆ।
ਸਚਨ ਸਚਨ ਨੂੰ ਹਾਂਜੀ।
ਸਾਨੂੰ ਮੁੜ ਕੇ ਸਾਢੇ ਕੁ ਬਾਰਾਂ, ਇੱਕ ਕੁ ਵਜੇ ਮੈਨੂੰ ਮੈਸੇਜ ਮਿਲਿਆ ਕਿ ਗੁਰੂ ਨਾਨਕ ਹਸਪਤਾਲ। ਉੱਥੇ ਮੈਂ ਜਾ ਕੇ ਪਤਾ ਕੀਤਾ, ਉਹ ਆਂਦੇ ਨੂੰ ਇਹਦੀ ਡੈਥ ਹੋ ਚੁੱਕੀ ਆ। ਤੇ ਉਹਦੀ ਮੈਂ ਬ੍ਰੇਨ ਚੁੱਕ ਕੇ ਵੇਖਿਆ ਜਿੱਥੇ ਉਹਨੇ ਛੁਰਾ ਮਾਰਿਆ ਸੀਗਾ, ਉਹ ਇੱਕੋ ਛੁਰਾ ਵੱਜਾ ਤੇ ਉਹਦੇ ਨਾਲ ਹੀ ਜਿਹੜੀਆਂ ਅੰਦਰ ਆਈਆਂ ਬਾਹਰ ਆ ਗਈਆਂ।
ਜੀ ਜੀ।
ਜਿਹਦੇ ਆਪਾਂ ਦੀ ਮਾਤਾ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ।
ਕਿੰਨੇ ਜਣਿਆਂ ਦੇ?
ਦੋ ਜਣਿਆਂ ਤੇ, ਸੁਨੀਲ ਤੇ ਸਤਨਾਮ ਤੇ।
ਪਿਓ ਪੁੱਤ ਤੇ ਜੀ?
ਪਿਓ ਪੁੱਤ ਤੇ ਆ।
ਇਹ ਕੀ ਵਜ੍ਹਾ ਲੱਗਦੀ ਹੈ?
ਵਜ੍ਹਾ ਇਹਨਾਂ ਦੀ ਆਪਸ ਵਿੱਚ ਦਾਰੂ ਪੀ ਕੇ ਤੂੰ ਤੂੰ ਮੈਂ ਮੈਂ ਹੋਈ ਆ, ਪੁਰਾਣੀ ਰੰਜਿਸ਼ ਤੇ ਕੋਈ ਨਹੀਂ, ਮੌਕੇ ਤੇ ਹੋਈ ਆ।
ਅਹ ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਮੁਕੱਦਮਾ ਦਰਜ ਕਰ ਲਿਆ, ਰੇਡ ਕਰਨ ਪਾਰਟੀ ਚਲ ਗਈ ਆ, ਜਲਦੀ ਤੋਂ ਜਲਦੀ ਆਪਾਂ ਗ੍ਰਿਫਤਾਰ ਕਰ ਲਾਂਗੇ।
ਇਹ ਸੁਨੀਲ ਤੇ ਉਹਦਾ ਪਿਤਾ ਫਰਾਰ।
ਸੁਨੀਲ ਤੇ ਫਰਾਰ।